ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤੁਸੀਂ ਚੁੰਮਣ ਦੰਦ ਵਿੱਚੋਂ ਕਾਂਗਰਸ ਪਾਰਟੀ ਬਲੂਏਰੀ ਟੀਮ ਤੁਹਾਨੂੰ ਟਿਕ ਐਲਾਨਿਆ ਗਿਆ ਹੈ ਕਿ ਹੋਏ ਆ ਜੀ ਸਾਡੀ ਟੀਮ ਬਾਜਵਾ ਜਿਵੇਂ ਸਾਰੀ ਟੀਮ ਪੂਰ ਜ਼ੋਰ ਲੱਗੀ ਹੈ ਮਿਹਨਤ ਕਰਨ ਡਟੇ ਹੋਏ ਆ ਆਪਦੀਆਂ ਜੋ ਵੀ ਮਹੱਲੇ ਦੀਆਂ ਸਮੱਸਿਆ ਨੇ ਸਾਰੀਆਂ ਲਿਆਂਦੀਆਂ ਧਿਆਨ ਚ ਉਹ ਕਰਾਂਗੇ ਜੀ ਸਾਰੀਆਂ ਆਪਣੇ ਕਿਹ ਕਿਹ ਚ ਸਮੱਸਿਆ ਜੀ ਆਪਣੇ ਕੀਬੋਰਡ ਦੇ ਵਿੱਚ ਕਿਸ ਨੇ ਕਹਿੰਗੇ ਐਕਚੁਅਲੀ ਨਾਰਮਲ ਗੱਲਾਂ ਤਾਂ ਦੇਖਿਆ ਜਾਂਦੇ ਕਾਚਕਲ ਸੇਵਰੇ ਦੀ ਸਮੱਸਿਆ ਜਾਂ ਪਾਣੀ ਦੀ ਸਮੱਸਿਆ ਜਾਂ ਲਾਈਟ ਦੀ ਸਮੱਸਿਆ ਜਾਂ ਐਨ ਇੱਕਾਂ ਜਿਹੜੀਆਂ ਸਨੇ ਸਮੱਸਿਆ ਨਹੀਂ ਕਿ ਹੋਰ ਕਿਹੜੇ ਕਿਹੜੇ ਮੁੱਦੇ ਨੇ ਸਾਡੇ ਇੱਥੇ ਸਭ ਤੋਂ ਵੱਡੀ ਸਮੱਸਿਆ ਗਲੀਆਂ ਦੀ ਹੈ ਜੀ ਆ ਤੁਹਾਨੂੰ ਆਹੀ ਗਲੀ ਦਿਖਣੀ ਆ ਇਹ ਵੀ ਕਾਂਗਰਸ ਦੇ ਵੇਲੇ ਬਣੀਆਂ ਨੇ ਉਹ ਮਗਰੋਂ ਸਾਰੀ ਕੱਚਾ ਜੀ ਇੱਥੇ ਕੋਈ ਇੱਕ ਗਲੀ ਵੀ ਨਹੀਂ ਹੈਗੀ ਲੋਕ ਐਨੇ ਦੁਖੀ ਨੇ ਜਦੋਂ ਮੀਂਹ ਪੈ ਜਾਂਦਾ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਦੁਪਰ ਹੋ ਜਾਂਦਾ ਜੀ 메ਨ ਸਮੱਸਿਆ ਗਲੀਆਂ ਦੀ ਫਿਰ ਸਾਡੇ ਇੱਥੇ ਨੇੜੇ ਤੇੜੇ ਮੈਡੀਕਲ ਜene ਉਹ ਨਸ਼ੇ ਬਹੁਤ ਵੇਚਦੇ ਆ ਜਿਵੇਂ ਕੈਪਸੂਲ ਹੋ ਗਏ ਸ਼ੀਸ਼ੀਆਂ ਹੋ ਗਈਆਂ ਇਦਾਂ ਦੇ ਉਹਨਾਂ ਤੇ ਵੀ ਠੱਲ ਪਾਵਾਂਗੇ ਅਸੀਂ ਉਦਾਂ ਵੀ ਅਸੀਂ ਕਰਦੇ ਕਿੱਟੇ ਦੀ ਸਮੱਸਿਆ ਜਿਹੜੀ ਆਮ ਕਿੱਟੇ ਦੀ ਸਮੱਸਿਆ ਵੀ ਹੈਗੀ ਹੈ ਜੀ ਇੱਥੇ ਪਰ ਕੁਸ਼ਕਾ ਜ਼ਿਆਦਾ ਮੈਡੀਕਲ ਨਸ਼ੇ ਦੀ ਸਮੱਸਿਆ ਬਹੁਤ ਹੈ ਜੀ ਕਿ ਕਿਸ ਤਰ੍ਹਾਂ ਕੋਈ ਨੋਜਮਾ ਨਾ ਕੋ ਕਿ ਅਸੀਂ ਠੱਲ ਪਾਵਾਂਗੇ ਕੀ ਅਸੀਂ ਦਾ ਕਰਾਂਗੇ ਕੀ ਲੈ ਕੇ ਆਏ ਆਪਣਾ ਸਾਡੀ ਟੀਮ ਬਹੁਤ ਤਕੜੀ ਹੈ ਜੀ ਸਾਡੇ ਨਾਲ ਯੂਥ ਬਹੁਤ ਜੁੜਿਆ ਹੋਇਆ ਹੈ ਅਸੀਂ ਪਹਿਲਾਂ ਵੀ ਕਰਦੇ ਰਹੇ ਹਾਂ ਜੀ ਕੈਂਪ ਲਾਉਂਦੇ ਰਹੇ ਹਾਂ ਬਲੱਡ ਕੈਂਪ ਤਾਂ ਜਾਗਰੂਤਾ ਕੈਂਪ ਜੁ ਲਾਉਂਦੇ ਰਹੇ ਹਾਂ ਕਰਾਂਗੇ ਇੱਕ ਵਾਰ ਕੱਢ ਕੇ ਸੀਟੀ ਜੀ ਪੂਰਾ ਜਿੱਥੇ ਹੁਣ ਵਿਕਰਮਾਜੀ ਕੋਲ ਪਹੁੰਚੇ ਸੀ ਉਹਨਾਂ ਨੇ ਵੀ ਉਹਨਾਂ ਦੇ ਕਹਿਣ ਦੇ ਮਤਲਬ ਕਿਹਾ ਗਿਆ ਕਿ ਤੁਹਾਡੀ ਜਿਹੜੀ ਟਿਕਟਾ ਮਤਲਬ ਆਪਣੇ ਕੱਟੀ ਗਈ ਸੀਗੀ ਵੋਟ ਕੱਟੀ ਗਈ ਹੈ ਤੇ ਤੁਹਾਡੇ ਮਾਤਾ ਜੀ ਨੂੰ ਮਤਲਬ ਕੀ ਕੀ ਕਰਨ ਮੰਨਦੇ ਹੋ ਕਿ ਸੱਚ ਕਿਉਂ ਮੇਰੀ ਐਮਐਲਏ ਦੀ ਵੋਟ ਇੱਥੇ ਪਈ ਹੈ ਜੀ ਐਮਪੀ ਦੀ ਪਈ ਹੈ ਪਿਛਲੀ ਵਾਰ ਕਾਉਂਸਲਰੀ ਦੀ ਵੋਟ ਵੀ ਇੱਥੇ ਪਈ ਆ ਐਤ ਕੀ ਮੇਰਾ ਇਹਨਾਂ ਨੇ ਲਿਸਟ ਚੋਂ ਨਾ ਹੀ ਕੱਟਤਾ ਮੇਰੀ ਇੱਥੋਂ ਵੋਟ ਹੀ ਗਾਇਬ ਮੇਰੇ ਡੈਡੀ ਦੀ ਕਰਤੀ ਵੋਟ ਗੈਬ ਭਰਾ ਮੇਰਾ ਬਾਹਰ ਆ ਉਹਨਾਂ ਨੂੰ ਪਤਾ ਉਹਨੇ ਆ ਹਣੀ ਉਹਦੀ ਵੋਟ ਪਈ ਹੈ ਮੇਰੇ ਮੰਮੀ ਦੀ ਵੋਟ ਉਹਨਾਂ ਨੂੰ ਲੱਭੀ ਨਹੀਂ ਹੋਣੀ ਇਹ ਪਈ ਹੈ ਜੀ ਫਿਰ ਅਸੀਂ ਐਟ ਟਾਈਮ ਮੰਮੀ ਦੀ ਨਾਮੀਨੇਸ਼ਨ ਭਰੀ ਫਿਰ ਹੁਣ ਮਾਤਾ ਜੀ ਨੂੰ ਅਸੀਂ ਕਰੇ ਆ ਗਏ ਜੀ ਕਿੰਦਰ ਸਰਕਾਰ ਦੀ ਮਿਸਟੈਕ ਮੰਨਦੇ ਹੋ ਜਾਂ ਪ੍ਰਸ਼ਾਸਨ ਦੀ ਗਲਤੀ ਹੈ ਜਾਂ ਜਿਹੜੀ ਵੋਟਾਂ ਦੀ ਸੂਚੀ ਹੈ ਜਿਹੜੀ ਏ ਰਾਤ ਤੱਕ ਮਿਲੀ ਹੈ ਕੱਲ ਵੋਟਾਂ ਦੀ ਸੂਚੀ ਬਹੁਤ ਲੇਟ ਮਿਲੀ ਹੈ ਜੀ ਸਰਕਾਰਾਂ ਦੀਆਂ ਵੀ ਗਲਤੀਆਂ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਹੁਣ ਅਸੀਂ ਤਾਂ ਨਵੇਂ ਆ ਸਾਨੂੰ ਐਨੇ ਆ ਵਿਚਲੀਆਂ ਗੱਲਾਂ ਤਾਂ ਪਤਾ ਨਹੀਂ ਆ ਵੋਟਾਂ ਵਾਲਾ ਕੰਮ ਹਣ ਡਟਿਆਂ ਚੋਂ ਮੈਦਾਨ ਦੇ ਵਿੱਚ ਡਟੇ ਹੋਏ ਤਾਂ ਕਿਸ ਤਰ੍ਹਾਂ ਦੇਖਦੇ ਹਾਂ ਕੀ ਵਾਰਡ ਦੇ ਵਿੱਚ ਜਿਸ ਤਰ੍ਹਾਂ ਲੈ ਕੇ ਚੱਲੋਂਗੇ ਕਿੰਨੇ ਕਿ ਬੋਟਰ ਹੈ ਜਿਹੜੇ ਕਿੰਨੇ ਸਪੋਰਟਰ ਨੇ ਸਾਡਾ ਸਾਰਾ ਨਾਲ ਇਹ ਜੀ ਗਣਪਤੀ ਕਲੋਨੀ ਹੋ ਗਈ ਡੈਲੋ ਰੋਡ ਹੋ ਗਿਆ ਉਹ ਮਦਰਲਾ ਪਾਸਾ ਹੋ ਗਿਆ ਜੀ ਖਲ ਫੈਕਟਰੀ ਤੋਂ ਪਰੇ ਆਪਣੇ ਗੁਰਦੁਆਰੇ ਵਾਲਾ ਮੱਲਾ ਹੋ ਗਿਆ ਸਾਰੇ ਦੁਖੀ ਨੇ ਜਿੰਨਾ ਤੋਂ ਆਮ ਆਦਮੀ ਦੁਖੀ ਇਹ ਨਾਲੇ ਇੱਥੇ ਰਹਿੰਦਾ ਜੀ ਇਹਨੂੰ ਜਾਣਦੇ ਹੀ ਨਹੀਂ ਕੋਈ ਇੱਧਰ ਸਾਰੇ ਅਗਲਾ ਕਹਿੰਦੇ ਅਸੀਂ ਦੇਖਿਆ ਨਹੀਂ ਹੁਣ ਵੋਟਾਂ ਜਾਇਆ ਜੀ ਹੁਣ ਦੇਖਿਆ ਇਹਨੂੰ ਬਲਵਿੰਦਰ ਸਿੰਘ ਹਾਂ ਜੀ ਅੱਛਾ ਕੀ ਅਪੀਲ ਕਰਦੇ ਹਾਂ ਫਿਰ ਵੋਟਰਾਂ ਨੂੰ ਨਾ ਨੀ ਕੀਆ ਵਾੜ ਵਸਿੰਕੀ ਵਾਂ ਵੋਟਰਾਂ ਨੂੰ ਇਹੀ ਅਪੀਲ ਕਰਦੇ ਹਾਂ ਸਾਨੂੰ ਮੌਕਾ ਦੋ ਅਸੀਂ ਨੌਜਵਾਨ ਮੁੰਡੇ ਆ ਜੀ ਸਾਡੇ ਚ ਉਤਸ਼ਾਹ ਕੰਮ ਕਰਨ ਦਾ ਇਹ ਤਾਂ ਖਿੱਚ ਖੁੱੱਚ ਕੇ ਹਰੇਕ ਨੂੰ ਲੈ ਆਵਾਂਗੇ ਇਹ ਜਿਹੜੇ ਆ ਸ਼ੁਰੂ ਤੋਂ ਹੀ ਹੁਣ ਜਿਹੜਾ ਮੱਲੇ ਦੇ ਮੂਰੇ ਹੀ ਬੈਠਾ ਉਹ ਮੱਲੇ ਚ ਉਹਨੂੰ ਚਾਰ ਘਰ ਨਹੀਂ ਜਾਣਦੀ ਉਹਨਾਂ ਨੇ ਕੰਮ ਕੀ ਕਰਨੇ ਆ ਮਾਤਾ ਜੀ ਮਾਤਾ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਚੌਣ ਮੈਦਾਨ ਦੇ ਵਿੱਚ ਉਤਰੇ ਹੋ ਟਿਕਟ ਮਿਲੀ ਹੋਈ ਆ ਕੀ ਕਹੋਗੇ ਆਏ ਹੋਏ ਅਸੀਂ ਜੋ ਵੀ ਕੰਮ ਆ ਇਸੇ ਸੁਧਾਰਾਂਗੇ ਜੋ ਬੇਟੇ ਨੇ ਕੀਤਾ ਸਾਰਾ ਕੁਝ ਕਰਾਂਗੇ ਅਸੀਂ ਕੋਈ ਪਸਿਨਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਆ ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀ ਹੁਣ ਉਹ ਆਮ ਦੇ ਵਿੱਚ ਚਲੇ ਗਿਆ ਸਿਰਫ ਟੈਕਟਲੈਂਡ ਮੋਟਲੋ ਉਸ ਉਹਦੇ ਉੱਤੇ ਇੱਕ ਹੋਸਟ ਕਰਦੇ ਵੀ ਉਹਨੂੰ ਹਾਲਾਂਕਿ ਇਲਾਕੇ ਦੇ ਵਿੱਚ ਕੋਈ ਕੰਮ ਕੀਤਾ ਹੋਇਆ ਕਿਤੇ ਵੀ ਦਿਖਾ ਦਿਓ ਉਹਦਾ ਤੇ ਇਥੋਂ ਤੁਹਾਡੇ ਸਾਹਮਣੇ ਆਮ ਆਦਮੀ ਪਾਰਟੀ ਦਾ ਵੀ ਉਮੀਦਵਾਰ ਆ ਤੇ ਵੀ ਉਮੀਦਵਾਰ ਨੇ ਤੇ ਕੀ ਕਹਿਣਾ ਚਾਹੋਗੇ ਅਸੀਂ ਨਾ ਜੀ ਸ਼ੁਰੂ ਤੋਂ ਹੀ ਕਾਂਗਰਸ ਨਾਲ ਜੁੜੇ ਆ ਅੱਜ ਦਿਨੀਆਂ ਮੇਰਾ ਵੀਰਾ ਨਾਲ ਖੜਾ ਜੀ ਕੈਜ਼ਨ ਬ੍ਰਦਰ ਸਾਨੂੰ 35-40 ਸਾਲ ਤੋਂ ਸਾਡੇ ਪਾਏ ਹੋਣੀ ਪਹਿਲਾਂ ਜੁੜੇ ਹੋਏ ਸੀਗੇ ਇਹ ਜਿਹੜੇ ਸਾਡੇ ਉਲਟ ਖੜੇ ਆ ਝਾੜੂ ਵਾਲੇ ਸੰਧੂ ਸਾਹਿਬ ਹੋਣੀ ਇਹ ਪਹਿਲਾਂ ਕਾਂਗਰਸ 'ਚ ਹੀ ਸੀਗੇ ਇਹ ਤਾਂ ਹੁਣ ਜਿਵੇਂ ਲਾਲੋ ਵੀ ਸਰਕਾਰ ਦੇ ਕੇ ਜਿਹਦੀ ਸਰਕਾਰ ਉਧਰ ਨੂੰ ਛਾਲਾ ਮਾਰਨ ਵਾਲੇ ਨੇ ਜੀ ਬਸ ਮੇਨ ਗੱਲ ਆ ਵੀ ਚੌਧਰਾਂ ਵਾਲੇ ਵੀ ਹਾਂਜੀ ਪਾ ਕੇ ਮਾਫਲਰ ਗਲਾਂ 'ਚ ਫਰੀ ਜਾਣਾ ਯਾ ਐਮਸੀ ਐਮਸੀ ਘੌਣ ਦਾ ਇਹਨਾਂ ਨੂੰ ਚਾਹ ਕੰਮ ਕਰਨ ਵਾਲਾ ਇਹਨਾਂ 'ਚ ਕੋਈ ਵੀ 1% ਵੀ ਜਜਬਾ ਨਹੀਂਗਾ ਇਹ ਗੱਲ ਬਿਲਕੁਲ ਸੱਚੀ ਬੋਲੀ ਆ ਕਿ ਇਹਨਾਂ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਜਿੰਨੇ ਕੈਂਡੀਡੇਟ ਨੇ ਸਾਰੇ ਆਈ ਕਾਂਗਰਸ ਚੋਂ ਨਹੀਂ ਇੱਧਰ ਆ ਜਿੱਦਣ ਕਾਂਗਰਸੀ ਸਰਕਾਰ ਆ ਗਈ ਤੁਹਾਨੂੰ ਦਿਖਾਉਂ ਸਾਰੇ ਉੱਧਰ ਜਾਣਗੇ ਹੀ ਫੇਰ ਹਾਂਜੀ ਬਿਲਕੁਲ ਤੁਸੀਂ ਖੜੇ ਹੋ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਦੇਖਿਆ ਜਾਂਦਾ ਕਿ ਕਾਫੀ ਤੁਸੀਂ ਕਾਂਗਰਸ ਵਿੱਚ ਆਪਣੇ ਯੋਗਦਾਨ ਦੇ ਰਹੇ ਹੋ ਅੱਜ ਭਿੰਦਰਵੀਰ ਸਿੰਘ ਖੜੇ ਨੇ ਵਾਰਡ ਨੰਬਰ 12 ਦੇ ਵਿੱਚ ਕਿਸ ਤਰ੍ਹਾਂ ਦਾ ਹੈਗਾ ਬਹੁਤ ਵਧੀਆ ਜੀ ਔਰ ਸਾਨੂੰ ਪੂਰੀ ਉਮੀਦ ਆ ਵੀ 12 ਨੰਬਰ ਵਾਰਡ ਨਹੀਂ ਹਰੇਕ ਵਾਰਡ ਸਾਹਨੇ ਵਾਲ ਦਾ ਕਾਂਗਰਸ ਨੂੰ ਵੋਟ ਪਾਊਗਾ ਕਿਉਂਕਿ ਬਦਲਾ ਲਿਆ ਆ ਕਿ ਆਪਾਂ ਦੇਖ ਲਿਆ ਲੋਕਾਂ ਨੂੰ ਨਰਾਸ਼ਈ ਹੱਥ ਲੱਗੀ ਆ ਕਾਂਗਰਸ ਪਾਰਟੀ ਇੱਕ ਤਾਂ ਧਰਮ ਨਿਰਪੱਖ ਪਾਰਟੀ ਆ ਦੂਜੀ ਗੱਲ ਇਹ ਆ ਵੀ ਉਹਦੇ ਵਿੱਚ ਪਰਿਵਾਰਵਾਦ ਨਹੀਂ ਹੈਗਾ ਹਰ ਇੱਕ ਨੂੰ ਮੌਕਾ ਦਿੰਦੀ ਆ ਹਰ ਇੱਕ ਅੱਗੇ ਆ ਸਕਦਾ ਉਹਦੇ ਵਿੱਚ ਪਾਰਟੀ ਦੇ ਵਿੱਚ ਉਹਨਾਂ ਮੁੰਡਾ ਪੰਦਰਾ ਨਵਾਂ ਮੁੰਡਾ ਵਾ ਜਸ਼ੀਲਾ ਵਾ ਕੰਮ ਕਰਨ ਦਾ ਮੌਕਾ ਇੱਕ ਦੇਣਾ ਚਾਹੀਦਾ ਸੰਤੋਪਾ ਸਾਹਿਬ ਤੁਹਾਡੀ ਕਾਂਗਰਸ ਪਾਰਟੀ ਦੀ ਬੜੀ ਬੜੀ ਬੈਕਗ੍ਰਾਉਂਡ ਦਾ ਸਤਿੰਦਰਪਾਲ ਗੋਲਡੀ ਹੋਰ ਆਦੇ ਦਾਦਾ ਜੀ ਉਹਨਾਂ ਦੀ ਚੇਅਰਮੈਨ ਰਹੇ ਨੇ ਪੁੱਲਾ ਦਾਦਾ ਜੀ ਤੁਹਾਡੇ ਕਾਂਗਰਸ ਪਾਰਟੀ ਤੋਂ ਇਹ ਤੁਹਾਡੇ ਇਸ ਵਾਰ ਦੇ ਵਿੱਚ ਵੋਟਾਂ ਵੀ ਪੈਂਦੀਆਂ ਨੇ ਕਿਵੇਂ ਲੱਗਦਾ ਤੁਹਾਨੂੰ ਆਉਣ ਵਾਲਾ ਸਿਨੈਰੀਓ ਕਿਵੇਂ ਆ ਜਬ ਆਉਣ ਵਾਲਾ ਜਿਹੜੀ ਸਰਕਾਰ ਹੋ ਕੇਦਾਂ ਲਈ ਆਈ ਆਉਣ ਵਾਲੀ ਸਰਕਾਰ ਕਾਂਗਰਸ ਦੀ ਆ ਜੀ ਦੇਖ ਰਹੀ ਆ ਸਾਫ਼ ਐਨ ਕਿਉਂਕਿ ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦਿੱਤਾ ਪੰਜਾਬ ਦੇ ਲੋਕਾਂ ਨੇ ਪਰ ਇਹ ਖਰੀ ਨਹੀਂ ਉਤਰੀ ਜੀ ਉਮੀਦਾਂ ਤੋਂ ਲੋਕਾਂ ਦੇ ਪੂਰੀ ਨਹੀਂ ਉਤਰੀ ਹੈਗੀ ਕਾਂਗਰਸ ਪਾਰਟੀ ਵੀ ਇੱਕ ਜਿਹੜੀ ਲੋਕਾਂ ਦੀ ਉਮੀਦਾਂ ਤੇ ਪੂਰੀ ਉਤਰਦੀ ਹੈ ਜੀ 200% ਆਉਗੀ ਜੀ ਸਾਡੇ ਬਾਜਵਾ ਸਾਹਿਬ ਬਣ ਕੇ ਐਮ ਐਲ ਏ ਇਥੋਂ ਦੇ ਪੱਕੀ ਮੋਹਰ ਅੱਜ ਤੁਸੀਂ ਲਾ ਸਮਝੋ ਲੱਗ ਗਈ ਹੈ ਚਲੋ ਕੌਂਸਲ ਬਣਦੇ ਹੋ ਜਿੱਤ ਹੋ ਗਈ ਪਹਿਲੇ ਦਾ ਤੇ ਕਿਹੜਾ ਕੰਮ ਕਰੋਗੇ ਜਿਸ ਤਰ੍ਹਾਂ ਤੁਸੀਂ ਕਾਫੀ ਗਲੀਆਂ ਦਾ ਬਹੁਤ ਪੁਰਾਣਾ ਹਾਲ ਹੈ ਜੀ ਇਹ ਕਰਾਂਗੇ ਅਸੀਂ ਸੀਵਰੇਜ ਚਾਲੂ ਕਰਨਾ ਇਹ ਬਹੁਤ ਵੱਡਾ ਬਸ ਆ ਮੇਨ ਤੋਂ ਪ੍ਰੋਬਲਮ ਆ ਨਹੀਂ ਹਾਂਜੀ ਇੱਕ ਪਾਰਕ ਦੀ ਬਹੁਤ ਵੱਡੀ ਪ੍ਰੋਬਲਮ ਗਰਾਊਂਡ ਨਹੀਂ ਹੈਗਾ ਮੁੰਡਿਆਂ ਲਈ ਬੱਚੇ ਜਗ੍ਹਾ ਬਹੁ ਪਈਆ ਖਾਲੀ ਉੱਥੇ ਅਸੀਂ ਗਰਾਊਂਡ ਦਾ ਕਰਾਂਗੇ ਪ੍ਰਬੰਧ ਹਾਂ ਜੀ ਸਰ ਬੋਲੋ ਤੁਸੀਂ ਇਹਨਾਂ ਨਾਲ ਸਹਿਯੋਗ ਦੇ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਚੰਗੇ ਕੰਮ ਦੀ ਸ਼ੁਰੂਆਤ ਗੁਰੂ ਦਾ ਨਾਮ ਲੈ ਕੇ ਕੀਤੀ ਜਾਂਦੀ ਹੈ ਪੱਤਰਕਾਰ ਸਾਹਿਬ ਅੱਗੇ ਤੋਂ ਧਿਆਨ ਰੱਖਿਓ ਸੋਰੀ ਮੇਰੀ ਗੱਲ ਦਾ ਗੁੱਸਾ ਨਾ ਕਰਿਓ ਅੱਜ ਅਸੀਂ ਸਰਦਾਰ ਗੁਰਵਰ ਸਿੰਘ ਜੀ ਬੇਕ ਟ੍ਰਾਂਸਪੋਰਟ ਵਾਲੇ ਉਹਨਾਂ ਦੇ ਬੇਟੇ ਅਸੀਂ ਇਹਨਾਂ ਨੂੰ ਪਿਆਰ ਨਾਲ ਭਿੰਦਰ ਜੀ ਕਰਕੇ ਬੁਲਾਉਨੇ ਆਂ ਬਹੁਤ ਵਧੀਆ ਇਹਨਾਂ ਦਾ ਸੁਭਾਅ ਹੈ ਨੇਚਰ ਹੈ ਮੈਂ ਕਹਿੰਦਾ ਇਹਨਾਂ ਨੂੰ ਕੌਂਸਲਰ ਬਣਦੀ ਲੋੜ ਹੈ ਨਹੀਂ ਸੀ ਫਿਰ ਵੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਕਿਉਂਕਿ ਕੌਂਸਲਰ ਜਿੰਨੇ ਕੰਮ ਸਰਾਰ ਗੁਰਵੰਤ ਸਿੰਘ ਜੀ ਘਰੇ ਬੈਠੇ ਹੀ ਕਰੀ ਜਾਂਦੇ ਹਨ ਜਿਹੜਾ ਵੀ ਇਹਨਾਂ ਦੇ ਕੋਲੇ ਕੋਈ ਆਂਦਾ ਹੈ ਇਹ ਸਮਾਜ ਸੇਵਾਦਾਰ ਨੇ ਕਿਸੇ ਨੂੰ ਸ਼ੋਅ ਨਹੀਂ ਕਰਦੇ ਅਸੀਂ 20 ਵਾਰੀ ਇਹਨਾਂ ਤੋਂ ਕੰਮ ਕਰਾਉਂਦੇ ਹਾਂ ਜਦੋਂ ਵੀ ਸਾਡੇ ਤੇ ਕੋਈ ਪੱਟੀ ਪੀੜ ਪੈ ਜਾਂਦੀ ਆ ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਦੇ ਆ ਕੋਈ ਨਾ ਕੋਈ ਅਫਸਰ ਇਹਨਾਂ ਦਾ ਹਰੇਕ ਪੰਜਾਬ ਦੇ ਵਿੱਚ ਇਹਨਾਂ ਨੂੰ ਜਾਣਦਾ ਸੋ ਸਾਡੇ ਇਹ ਉਸਤਾਦ ਗੁਰੂ ਨੇ ਸਾਡੇ ਮਾਮਾ ਜੀ ਵੀ ਨੇ ਇਹ ਸਾਡਾ ਭਰਾ ਵਾ ਅਸੀਂ ਬੇਫਿਕਰ ਹੋ ਗਏ ਆਂ ਪੂਰਾ ਜੋਰ ਲਾ ਕੇ ਇਹਨੂੰ ਸੀਟ ਤੇ ਅਸੀਂ ਇਹਨੂੰ ਜਿਤਾ ਕੇ ਇਹਦੀ ਸੀਟ ਝੋਲੀ ਚ ਪਾਵਾਂਗੇ ਸੋ ਜਿਹੜਾ ਵੀ ਕੰਮ ਕਿਸਮੇ ਬਾੜਬੰਦੀ ਨੇ ਕਰਾਉਣਾ ਹੈ ਚਾਹੇ ਤੁਸੀਂ ਪਿੰਡਰ ਤੋਂ ਕਰਾ ਲਓ ਤੇ ਚਾਹੇ ਤੁਸੀਂ ਹੈਪੀ ਵੀਰ ਤੋਂ ਕਰਾ ਲਓ ਮੈਂ ਵੀ ਸਮਾਜ ਸੇਵਾਦਾਰ ਆਂ ਜੇ ਇਹਦਾ ਫੋਨ ਨਾ ਲੱਗੇ ਤਾਂ ਮੇਰਾ ਫੋਨ ਵੀ ਲਾ ਸਕਦੇ ਹੋ ਧੀ ਰਾਤ ਨੂੰ ਹਾਜ਼ਰ ਬੈਠੀਆਂ ਸੇਵਾ ਦੇ ਵਿੱਚ ਸਿਰਫ ਬਸੰਦੀ ਇਹ ਹੀ ਬੇਨਤੀ ਆ ਕਿ ਸਾਡੀ ਮਾਮੀ ਇਹਨੂੰ ਵੱਡੀਆਂ ਵੋਟਾਂ ਪਾ ਕੇ ਲੰਬੀ ਲੀਡ ਨਾਲ ਵੀ ਬੈਹਰੀਆਂ ਦੀ ਅਸੀਂ ਜਿਹੜੇ ਸਾਡੇ ਬਰਾਬਰ ਖੜੇ ਨੇ ਸੋਰੀ ਮੈਂ ਬੈਰੀ ਨਹੀਂ ਕਹਿੰਦਾ ਜਿਹੜੇ ਸਾਡੇ ਬਰਾਬਰ ਖੜੇ ਨੇ ਉਹ ਜਮਾਨਤਾ ਚੁੱਪਤ ਹੋ ਜਾਣ ਇੰਨੀ ਵੋਟ ਇਹਨਾਂ ਨੂੰ ਪਾਓ ਤਾਂ ਜੋ ਪਤਾ ਚੱਲ ਜੇ ਵੀ ਕੰਮ ਕੀ ਆ ਤੇ ਕੰਮ ਕਿਹਨੂੰ ਕਹਿੰਦੇ ਹਨ ਸੋ ਜਿਹੜਾ ਵੀ ਕੋਈ ਵਾਰਡ ਦੇ ਵਿੱਚ ਕੰਮ ਹੈ ਤੇ ਸਾਡਾ ਵੀਰ ਕਿਤੇ ਗਿਆ ਹੈ ਜਾਂ ਕਿਤੇ ਕੋਈ ਬੀਜੀ ਆ ਉਹਦਾ ਫੋਨ ਨਹੀਂ ਲੱਗ ਰਿਹਾ ਤਾਂ ਮੇਰਾ ਮੋਬਾਈਲ ਨੰਬਰ 98141 32603 ਮੈਂ ਇਹਨਾਂ ਦਾ ਸਹਿਯੋਗੀ ਆ ਅੱਧੀ ਰਾਤ ਨੂੰ ਕਰਾਵਾਂਗੇ ਆਲ ਇੰਡੀਆ ਓਵਰ ਜਿੱਤੇ ਮਰਜੀ ਵਾਹ ਮਾਰ ਲਿਓ ਪਰ ਕੰਮ ਸਹੀ ਹੋਣਾ ਚਾਹੀਦਾ ਗਲਤ ਕੰਮ ਨੂੰ ਜਵਾਬ ਆ ਸਹੀ ਕੰਮ ਨੂੰ ਮੇਰਾ ਧਰਖੜਗਾ ਦਿਓ ਮੈਂ ਪੀਰ ਦੇ ਮੂਹ ਨੂੰ ਅੱਧੀ ਰਾਤ ਨੂੰ ਕੰਮ ਕਰੂੰਗਾ ਮੈਨੂੰ ਵੜ ਲਿਓ ਜੇ ਤੁਹਾਡਾ ਕੰਮ ਨਾ ਹੋਵੇ ਬੋਲੇ ਸੋਨਹਿੋ